ਜਿਸ ਪੱਖ ਤੋਂ ਵੀ ਗੁਰੂ ਦੀ ਆਪਾਂ ਜੀਵਨੀ ਨੂੰ ਵਿੱਚ ਵਾਚਣ ਦਾ ਯਤਨ ਕਰਾਂਗੇ, ਜੀ, ਉਹ ਪੱਖ ਕਦੇ ਖਤਮ ਹੋਣ ਵਾਲਾ ਨਹੀਂ ਬਣੇਗਾ। ਬਿਲਕੁਲ। ਇੰਨੀ ਵੱਡੀ ਉਹਨਾਂ ਦੀ, ਜੇ ਉਹਨਾਂ ਨੂੰ ਆਪਾਂ ਸੂਰਮੇ ਗਿਣੀਏ ਤਾਂ ਉਹਨਾਂ ਵਰਗਾ ਸੂਰਮਾ ਕੋਈ ਨਹੀਂ। ਜੇ ਉਹਨਾਂ ਨੂੰ ਆਪਾਂ ਵਿਦਵਾਨ ਗਿਣੀਏ, ਉਹਨਾਂ ਵਰਗਾ ਵਿਦਵਾਨ ਕੋਈ ਨਹੀਂ। ਜੇ ਉਹਨਾਂ ਦੇ ਇਤਿਹਾਸ ਵਿੱਚੋਂ ਆਪਾਂ ਕੋਈ ਕੁਰਬਾਨੀ ਕਰਨ ਵਾਲਾ ਇਤਿਹਾਸ ਦਾ ਪੰਨਾ ਛੇੜੀਏ, ਤੇ ਉਹਨਾਂ ਵਰਗੀ ਕੁਰਬਾਨੀ ਕਿਸੇ ਦੀ ਨਹੀਂ। ਬਿਲਕੁਲ। 9 ਸਾਲ ਦੀ ਉਮਰ 'ਚ ਪਿਤਾ ਤੋਰਨਾ, ਸਭ ਤੋਂ ਵੱਡੀ ਸ਼ੁਰੂਆਤ ਜ਼ਿੰਦਗੀ ਦੀ।
ਜੀ, ਜੀ।
ਹਾਲਾਂਕਿ ਬੱਚੇ ਨੂੰ ਸਭ ਤੋਂ ਵੱਧ ਪਿਤਾ ਦਾ ਪਿਆਰ ਚਾਹੀਦਾ ਹੈ। ਸਭ ਤੋਂ ਵੱਧ ਉਹ ਪਿਤਾ ਦੀ ਛਤਰ ਛਾਇਆ ਹੇਠ ਰਹਿਣਾ ਚਾਹੁੰਦਾ ਹੈ। ਜਦੋਂ ਕਿਸੇ ਪਿਤਾ ਦਾ ਸਾਇਆ ਬੱਚੇ ਦੇ ਸਿਰ ਤੋਂ ਉੱਠ ਜਾਂਦਾ ਹੈ ਨਾ, ਤੇ ਸਾਰਾ ਸਮਾਜ ਕਿਤੇ ਨਾ ਕਿਤੇ ਉਹਨੂੰ ਇਹ ਗੱਲ ਕਹਿ ਦਿੰਦਾ ਵੀ ਅੱਜ ਤੇਰੇ ਤੋਂ ਰੱਬ ਰੁੱਠ ਗਿਆ, ਰੱਬ ਰੁੱਠ ਗਿਆ।
ਬਿਲਕੁਲ। ਪੰਜਵੇਂ ਜਾਮੇ ਦੀ ਆਪਾਂ ਗੱਲ ਕਰੀਏ, ਉੱਥੇ ਗੁਰੂ ਸਾਹਿਬ ਦਾ ਇੱਕ ਉਹ ਰੂਪ ਨਜ਼ਰ ਆਇਆ ਵੀ ਜਿੱਥੇ ਕਹਿੰਦੇ ਵੀ ਜ਼ੁਲਮ ਦੀ ਇੰਤਹਾ ਹੋ ਗਈ, ਪਰ ਫਿਰ ਵੀ ਸ਼ਾਂਤ ਰਹੇ। ਬਿਲਕੁਲ। ਤੇ ਜੇ ਉੱਥੋਂ ਬਾਅਦ ਦੇ ਆਪਾਂ ਕਿਰਦਾਰਾਂ ਦੀ ਗੱਲ ਕਰੀਏ, ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਵੀ ਜਦੋਂ ਫਿਰ ਉਹਨਾਂ ਨੇ ਤਲਵਾਰ ਚੁੱਕੀ ਤੇ ਫਿਰ ਜ਼ੁਲਮ ਨੂੰ ਮਿਟਾਉਣ ਦੀ ਵੀ ਅੱਤ ਹੀ ਕਰ ਦਿੱਤੀ। ਬਿਲਕੁਲ। ਜ਼ੁਲਮ ਸਹਿਆ ਵੀ, ਭਾਣਾ ਵੀ ਮੰਨਿਆ, ਤੇ ਇਹ ਇੱਕ ਦਸਵੇਂ ਪਾਤਸ਼ਾਹ ਹੀ ਕਰ ਸਕਦੇ ਸ਼ਾਇਦ, ਮੈਨੂੰ ਲੱਗਦਾ।
ਧੰਨ ਗੁਰੂ ਨਾਨਕ ਸਾਹਿਬ ਦਾ ਬਚਨ ਆ, ਇਹ ਗੁਰੂ ਨਾਨਕ ਸਾਹਿਬ ਦਾ ਬਚਨ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ।
ਜਦੋਂ ਇਹ ਆਮ ਆਪਾਂ ਪ੍ਰਮਾਣ ਪੜ੍ਹਦੇ ਹਾਂ ਨਾ, ਗੁਰਬਾਣੀ ਦੀ ਪੰਕਤੀ ਪੜ੍ਹਦੇ ਹਾਂ, ਤੇ ਕਈ ਵਾਰ ਲੋਕਾਂ ਨੂੰ ਜਾਂ ਸੰਗਤ ਨੂੰ ਜਿਹਨਾਂ ਨੂੰ ਨਹੀਂ, ਚਲੋ ਜਿਹੜੇ ਸਹਿਜ ਪਾਠ ਕਰਦੇ ਜਾਂ ਬਾਣੀ ਨਾਲ ਜੁੜੇ ਆ, ਹਾਂ, ਉਹ ਨਹੀਂ ਤਾਂ ਕਈ ਵਾਰ ਆਮ ਪ੍ਰਚਾਰਕ ਮੇਰੇ ਵਰਗਾ ਵੀ ਕਈ ਵਾਰੀ ਜਦੋਂ ਨਹੀਂ ਸੀ ਬਾਣੀ ਨੂੰ ਸਮਝ ਹੈਗੀ, ਟਪਲਾ ਖਾ ਜਾਂਦਾ ਸੀ ਵੀ ਇਹ ਬਚਨ ਸ਼ਾਇਦ ਗੁਰੂ ਅਰਜਨ ਦੇਵ ਦੇ ਹੋ ਸਕਦੇ ਆ, ਹਾਂ, ਜਾਂ ਗੁਰੂ ਤੇਗ ਬਹਾਦਰ ਦੇ ਹੋ ਸਕਦੇ ਆ। ਹਾਂ। ਪਰ ਇਹ ਗੁਰੂ ਨਾਨਕ ਦਾ ਬਚਨ ਹੈ, ਪਹਿਲਾਂ ਮਰਨ ਕਬੂਲ, ਹਾਂ, ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ, ਬਿਲਕੁਲ।
ਹੁਣ ਥੋੜ੍ਹਾ ਜਿਹਾ ਹੋਰ ਚਲੇ ਜਾਓ ਪਿੱਛੇ। ਹਾਂ। ਭਗਤ ਸਾਹਿਬਾਨ, ਹਾਂ। ਭਗਤ ਕਬੀਰ ਜੀ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਦੀਨ ਦਾ ਅਰਥ ਦਾ ਧਰਮ। ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨ ਛਾਡੈ ਖੇਤ। ਗਗਨ ਦਮਾਮਾ ਬਾਜਿਓ। ਕਹਿਣ ਦਾ ਭਾਵ ਜਿਹੜੀ ਸੂਰਮਗਤੀ ਆਉਣੀ ਹੈ ਨਾ, ਜਿਹੜਾ ਆਪਾ ਭਾਵ ਖਤਮ ਕਰਨ ਦੀ ਤਾਕਤ ਮਿਲਣੀ ਹੈ। ਗੁਰੂ ਨਾਨਕ ਸਾਹਿਬ ਠੰਡੇ ਨਹੀਂ ਹੈ, ਗੁਰੂ ਨਾਨਕ ਸਾਹਿਬ ਵੀ ਗਰਮ ਹੈ। ਗਰਮ ਤੋਂ ਭਾਵ ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਬਾਬਰ ਨੂੰ ਕਹਿਣਾ, "ਓ ਜਾਬਰਾ।" ਕਿ ਇਹ ਸ਼ੁਰੂਆਤ ਨਹੀਂ ਇੱਥੋਂ। ਬਿਲਕੁਲ। ਔਰੰਗਜ਼ੇਬ ਦੀ ਅੱਖ 'ਚ ਅੱਖ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਪਾ ਰਹੇ ਨੇ ਤੇ ਸਿਖਾ ਕੌਣ ਰਿਹਾ? ਗੁਰੂ ਨਾਨਕ।
ਗੁਰੂ ਨਾਨਕ ਸਿਖਾ।
ਗੁਰੂ ਨਾਨਕ ਨੇ ਕਹਿਣਾ, "ਬਾਬਰ ਤੂੰ ਜਾਬਰ ਹੈ।" ਉਸ ਸਮੇਂ ਦਾ ਤੇ ਬਾਬਰ ਵੀ ਆਪਣੇ ਆਪ 'ਚ ਰਾਜਾ ਨਾ, ਬਿਲਕੁਲ। ਤਾਕਤਵਰ ਹੈ। ਤੇ ਇਸੇ ਤਰ੍ਹਾਂ ਹੀ ਔਰੰਗਜ਼ੇਬ ਹੈ। ਵਜ਼ੀਰ ਸੂਬਾ ਵਜ਼ੀਰ ਸਰਹੰਦ, ਕਿਸੇ ਦੇ ਵੀ ਮਰਨ ਦੀ ਭਾਵਨਾ ਨਹੀਂ ਹੈਗੀ, ਬਚਾਅ ਦੀ ਭਾਵਨਾ ਵਾ, ਬਚੀਏ ਕਿਸੇ ਤਰੀਕੇ ਨਾਲ। ਕੋਈ ਸਮਾਂ ਟਲ ਜੇ ਕਿਸੇ ਤਰੀਕੇ ਨਾਲ, ਗੁਰੂ ਗੋਬਿੰਦ ਸਿੰਘ ਹੱਥ 'ਚ ਆ ਜਾਣ ਜਾਂ ਸਾਨੂੰ ਸੂਬਾ ਪਿੱਛੇ ਬੁਲਾ ਲਏ, ਔਰੰਗਜ਼ੇਬ ਪਿੱਛੇ ਬਚਾ ਲਏ, ਉਹਨਾਂ ਦੇ ਅੰਦਰ ਮਰਨ ਦਾ ਚਾਅ ਹੀ ਨਹੀਂ ਹੈਗਾ।
10 ਲੱਖ ਵਾਲਿਆਂ 'ਚ ਮਰਨ ਦਾ ਚਾਅ ਨਹੀਂ ਹੈਗਾ।
ਕਿਸੇ ਦੇ ਨਹੀਂ ਹੈਗਾ।
ਤੇ 40 'ਚ ਮਰਨ ਦਾ ਚਾਅ।
ਉਹ ਤਨਖਾਹੀਏ ਨੇ, ਉਹ ਨੌਕਰ ਨੇ। ਹਾਂ। ਉਹ ਸਿਰਫ ਤੇ ਸਿਰਫ ਹੁਕਮ ਦੇ ਬੱਧੇ ਨੇ। ਉਹਨਾਂ ਦੇ ਅੰਦਰ ਮਰਨ ਦਾ ਚਾਅ ਨਹੀਂ। ਦੂਜੇ ਪੱਖ ਤੋਂ ਜਿਹੜੇ 40 ਨੇ, ਉਹਨਾਂ ਨੇ ਤੇ ਪੜ੍ਹਿਆ ਵਾ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ, ਬਿਲਕੁਲ। ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਉਹ ਕਹਿੰਦੇ ਮੈਨੂੰ ਤਾਂ ਚਾਅ ਚੜ੍ਹ ਜਾਂਦਾ ਮਰਨ ਦਾ। ਉਹਨਾਂ ਨੇ ਪੜ੍ਹਿਆ ਹੋਇਆ ਵਾ ਕਿ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਉਹ ਤੇ ਗੁਰੂ ਗੋਬਿੰਦ ਸਿੰਘ ਅੰਦਰ ਕਹਿ ਰਹੇ ਨੇ, ਪਾਤਸ਼ਾਹ ਹੁਕਮ ਤੇ ਕਰ ਇੱਕ ਵਾਰੀ, ਆਪਣੀਆਂ ਜਾਨਾਂ ਵਾਰ ਦਾਂਗੇ। ਉਹਨਾਂ ਦੇ ਕੋਲ ਕੀ ਹੈ? ਗੁਰੂ ਗੋਬਿੰਦ ਸਿੰਘ ਦੇ, ਉਹਨਾਂ ਦੇ ਕੋਲ ਹੈ ਝੂਠਾ ਔਰੰਗਜ਼ੇਬ। 10 ਲੱਖ ਦੇ ਭਾਰੂ ਪੈ ਜਾਣੇ।
ਇਹਦੇ ਪਿੱਛੇ اک ਵੱਡੀ ਤਾਕਤ ਗੁਰੂ ਗੋਬਿੰਦ ਸਿੰਘ।
अल्लाह की कसम है, करतार की सौगंध है, गोबिंद की जितनी तारीफ हो उतनी ही कम है। ਸੰਗਤ ਜੀ, 21 ਦਸੰਬਰ ਤੋਂ ਲੈ ਕੇ 27 ਦਸੰਬਰ ਤੱਕ ਸਿੱਖ ਕੌਮ ਦੇ ਵਿੱਚ ਜੋ ਕੁਝ ਹੋਇਆ, ਉਹ ਤੋਂ ਕੋਈ ਅਣਜਾਣ ਨਹੀਂ ਹੈ। ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸਰਬੰਸ ਕੌਮ ਦੇ ਲੇਖੇ ਲਾ ਕੇ ਇੱਕ ਦੁਨੀਆ ਨੂੰ ਸੁਨੇਹਾ ਦਿੱਤਾ ਹੈ ਕਿ ਦੁਨੀਆ ਵਾਲਿਓ, ਮੇਰਾ ਖਾਲਸਾ ਜਿਹੜਾ ਵਾ ਸਦਾ ਵਾਸਤੇ ਅਮਰ ਹੋ ਗਿਆ ਦੁਨੀਆ ਦੇ ਵਿੱਚ। ਅਸੀਂ ਬਣੇ ਹੀ ਕੁਰਬਾਨੀਆਂ ਦੇਣ ਵਾਸਤੇ। ਸੋ ਆਓ ਪਾਉਂਦੇ ਹਾਂ ਸਾਹਿਬਜ਼ਾਦਿਆਂ ਦੀਆਂ ਬਾਤਾਂ ਤੇ ਨਾਲੇ ਸਮਾਜ ਤੋਂ ਪੁੱਛਦੇ ਹਾਂ ਕਿ ਕੀ ਤੁਸੀਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਕਦਰ ਪਾਏ ਨੇ? ਸੋ ਆਓ ਕਰਦੇ ਹਾਂ ਗੱਲਾਂ ਬਾਤਾਂ। ਮੇਰੇ ਨਾਲ ਨੇ ਸਿੱਖ ਪ੍ਰਚਾਰਕ ਵੀਰ ਦਿਲਬਾਗ ਸਿੰਘ ਜੀ ਧਾਰੀਵਾਲ ਸਾਹਿਬ। ਪਾਉਂਦੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਸ਼ੁਰੂਆਤ ਕਰਾਂਗੇ ਆਪਾਂ? ਕਿਉਂਕਿ ਸਾਰਾ ਸਮਾਂ ਜਿਹੜਾ ਇਹ ਸਾਰਾ ਖੂਨ ਦੇ ਨਾਲ ਹੀ ਲਿਖਿਆ ਹੋਇਆ ਸਾਰਾ ਇਤਿਹਾਸ। ਜੇ ਆਪਾਂ ਛੋਟੀ ਜਿਹੀ ਝਾਤ ਮਾਰਨੀ ਹੋਵੇ ਗੁਰੂ ਸਾਹਿਬ ਦੇ ਜੀਵਨ ਤੇ, ਗੁਰੂ ਸਾਹਿਬ ਦੇ ਕਿਰਦਾਰ ਤੇ, ਕਿੱਥੋਂ ਸ਼ੁਰੂ ਕਰਾਂਗੇ?
ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਜੀਵਨੀ ਨੂੰ ਪੜ੍ਹਦੇ ਹਾਂ, ਜੀ। ਉਹਨਾਂ ਦੇ ਇਤਿਹਾਸ ਨੂੰ ਪੜ੍ਹਦੇ ਹਾਂ, ਤਾਂ ਇਤਿਹਾਸਕਾਰਾਂ ਨੇ ਬਹੁਤ ਕਿਤਾਬਾਂ ਲਿਖੀਆਂ ਜੀ। ਕਵੀਆਂ ਨੇ ਬਹੁਤ ਕਵਿਤਾਵਾਂ ਲਿਖੀਆਂ, ਪ੍ਰਸੰਗ ਬਹੁਤ ਲਿਖੇ ਗਏ। ਸੁਣਾਉਣ ਵਾਲਿਆਂ ਨੇ ਵੱਧ ਤੋਂ ਵੱਧ ਇਤਿਹਾਸ ਗੁਰੂ ਗੋਬਿੰਦ ਸਿੰਘ ਦਾ ਸੁਣਾਇਆ, ਲਿਖਣ ਵਾਲਿਆਂ ਨੇ ਵੱਧ ਤੋਂ ਵੱਧ ਲਿਖਿਆ ਜੀ। ਗੱਲ ਕੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਜੀਵਨੀ, ਉਹਨਾਂ ਦਾ ਇਤਿਹਾਸ ਏਡਾ ਵੱਡਾ ਇੱਕ ਦੁਨੀਆ ਲਈ ਚਾਨਣ ਮੁਨਾਰਾ ਹੈ ਕਿ ਜਿਸ ਪੱਖ ਤੋਂ ਵੀ ਗੁਰੂ ਦੀ ਆਪਾਂ ਜੀਵਨੀ ਨੂੰ ਵਿੱਚ ਵਾਚਣ ਦਾ ਯਤਨ ਕਰਾਂਗੇ ਜੀ। ਉਹ ਪੱਖ ਕਦੇ ਖਤਮ ਹੋਣ ਵਾਲਾ ਨਹੀਂ ਬਣੇਗਾ। ਬਿਲਕੁਲ। ਇੰਨੀ ਵੱਡੀ ਉਹਨਾਂ ਦੀ, ਜੇ ਉਹਨਾਂ ਨੂੰ ਆਪਾਂ ਸੂਰਮੇ ਗਿਣੀਏ ਤਾਂ ਉਹਨਾਂ ਵਰਗਾ ਸੂਰਮਾ ਕੋਈ ਨਹੀਂ। ਜੇ ਉਹਨਾਂ ਨੂੰ ਆਪਾਂ ਵਿਦਵਾਨ ਗਿਣੀਏ, ਉਹਨਾਂ ਵਰਗਾ ਵਿਦਵਾਨ ਕੋਈ ਨਹੀਂ। ਜੇ ਉਹਨਾਂ ਦੇ ਇਤਿਹਾਸ ਵਿੱਚੋਂ ਆਪਾਂ ਕੋਈ ਕੁਰਬਾਨੀ ਕਰਨ ਵਾਲਾ ਇਤਿਹਾਸ ਦਾ ਪੰਨਾ ਛੇੜੀਏ ਤੇ ਉਹਨਾਂ ਵਰਗੀ ਕੁਰਬਾਨੀ ਕਿਸੇ ਦੀ ਨਹੀਂ। ਬਿਲਕੁਲ। 9 ਸਾਲ ਦੀ ਉਮਰ 'ਚ ਪਿਤਾ ਤੋਰਨਾ, ਸਭ ਤੋਂ ਵੱਡੀ ਸ਼ੁਰੂਆਤ ਜ਼ਿੰਦਗੀ ਦੀ।
ਜੀ, ਜੀ।
ਹਾਲਾਂਕਿ ਬੱਚੇ ਨੂੰ ਸਭ ਤੋਂ ਵੱਧ ਪਿਤਾ ਦਾ ਪਿਆਰ ਚਾਹੀਦਾ ਹੈ। ਸਭ ਤੋਂ ਵੱਧ ਉਹ ਪਿਤਾ ਦੀ ਛਤਰ ਛਾਇਆ ਹੇਠ ਰਹਿਣਾ ਚਾਹੁੰਦਾ ਹੈ। ਜਦੋਂ ਕਿਸੇ ਪਿਤਾ ਦਾ ਸਾਇਆ ਬੱਚੇ ਦੇ ਸਿਰ ਤੋਂ ਉੱਠ ਜਾਂਦਾ ਹੈ ਨਾ, ਤੇ ਸਾਰਾ ਸਮਾਜ ਕਿਤੇ ਨਾ ਕਿਤੇ ਉਹਨੂੰ ਇਹ ਗੱਲ ਕਹਿ ਦਿੰਦਾ ਵੀ ਅੱਜ ਤੇਰੇ ਤੋਂ ਰੱਬ ਰੁੱਠ ਗਿਆ, ਰੱਬ ਰੁੱਠ ਗਿਆ। ਬਿਲਕੁਲ। ਵੀ ਉਹਨੂੰ ਟੁੱਟਾ ਟੁੱਟਾ ਜਿਹਾ ਮਹਿਸੂਸ ਕਰਦਾ। ਜੀ। ਇਸ ਕਰਕੇ ਜਿਹੜੇ ਮਰਜ਼ੀ ਪੱਖ ਤੋਂ ਗੁਰੂ ਗੋਬਿੰਦ ਸਿੰਘ ਦੀ ਜੀਵਨੀ ਸ਼ੁਰੂ ਕਰ ਲਓ ਭਾਈ ਸਾਹਿਬ, ਬਿਲਕੁਲ। ਮੈਨੂੰ ਲੱਗਦਾ ਵੀ ਉਹ ਪੱਖ ਆਪਾਂ ਸੁਣਾਉਣ ਵਾਲੇ, ਗਾਉਣ ਵਾਲੇ, ਲਿਖਣ ਵਾਲੇ ਜਿੰਨਾ ਮਰਜ਼ੀ ਗਾ, ਸੁਣਾ, ਲਿਖ ਲੈਣ, ਉਹਦੀ ਬਰਾਬਰੀ ਨਹੀਂ ਕਰ ਸਕਦੇ।
ਬਰਾਬਰੀ ਨਹੀਂ ਹੋ ਸਕਦੀ।
ਜਿੱਡਾ ਉਹਨਾਂ ਨੇ ਇਤਿਹਾਸ ਲਾਸਾਨੀ ਲਿਖਿਆ।
ਇੱਕ ਚੀਜ਼ ਨਾ ਸਮਝਣ ਦੀ ਲੋੜ ਆ ਵੀ ਆਪਾਂ ਹਰ ਬੰਦਾ ਇਹ ਮੰਨਦਾ ਵੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਇੱਕ ਹੀ ਜੋਤ ਆ। ਛੇਵੇਂ ਜਾਮੇ, ਪੰਜਵੇਂ ਜਾਮੇ ਦੀ ਆਪਾਂ ਗੱਲ ਕਰੀਏ, ਉੱਥੇ ਗੁਰੂ ਸਾਹਿਬ ਦਾ ਇੱਕ ਉਹ ਰੂਪ ਨਜ਼ਰ ਆਇਆ ਵੀ ਜਿੱਥੇ ਕਹਿੰਦੇ ਵੀ ਜ਼ੁਲਮ ਦੀ ਇੰਤਹਾ ਹੋ ਗਈ, ਪਰ ਫਿਰ ਵੀ ਸ਼ਾਂਤ ਰਹੇ। ਬਿਲਕੁਲ। ਤੇ ਜੇ ਉੱਥੋਂ ਬਾਅਦ ਦੇ ਆਪਾਂ ਕਿਰਦਾਰਾਂ ਦੀ ਗੱਲ ਕਰੀਏ, ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਵੀ ਜਦੋਂ ਫਿਰ ਉਹਨਾਂ ਨੇ ਤਲਵਾਰ ਚੁੱਕੀ ਤੇ ਫਿਰ ਜ਼ੁਲਮ ਨੂੰ ਮਿਟਾਉਣ ਦੀ ਵੀ ਅੱਤ ਹੀ ਕਰ ਦਿੱਤੀ। ਬਿਲਕੁਲ। ਜ਼ੁਲਮ ਸਹਿਆ ਵੀ, ਭਾਣਾ ਵੀ ਮੰਨਿਆ, ਤੇ ایہہ اک ਦਸਵੇਂ ਪਾਤਸ਼ਾਹ ای کر سکدے شاید، مینوں لگدا اے۔
بالکل۔ اصل چ نا کئی وار وی آپاں آئے عام ای گل آپاں سنن نوں کہندے آں وی باقی گرو صاحب ٹھنڈے نیں تے ਗੁਰੂ ਗੋਬਿੰਦ ਸਿੰਘ ਥੋੜ੍ਹਾ ਗਰਮ سی۔ ایہہ آپاں یا مذاق چ لا لو یا ویسے ای آپاں گل کہ وی سن لیندے آں۔ ہاں۔ پر جدوں اسیں اتہاس دے پنیاں نوں ویکھنا نا پرت کے، بالکل۔ تے سب توں پہلاں سانوں ویکھنا پینا ਗੁਰਬਾਣੀ۔ ہاں۔ ਗੁਰਬਾਣੀ وڈی ਸਾਡੀ اک اوہ شکتی ہے جیہدے وچوں سارا اتہاس پڑھن نوں ملے گا۔ ਗੁਰਬਾਣੀ نے ਇਤਿਹਾਸ ਸਿਰਜਿਆ ਹੈ۔ ਗੁਰਬਾਣੀ ਨੇ ਇਤਿਹਾਸ ਸਿਰਜਣ ਦੀ ਸ਼ਕਤੀ ਪੈਦਾ ਕੀਤੀ ਹੈ। بالکل۔ ਧੰਨ ਗੁਰੂ ਨਾਨਕ ਸਾਹਿਬ ਦਾ ਬਚਨ ਆ, ایہہ ਗੁਰੂ ਨਾਨਕ ਸਾਹਿਬ ਬਚਨ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ।
ਜਦੋਂ ਇਹ ਆਮ ਆਪਾਂ ਪ੍ਰਮਾਣ ਪੜ੍ਹਦੇ ਹਾਂ ਨਾ, ਗੁਰਬਾਣੀ ਦੀ ਪੰਕਤੀ ਪੜ੍ਹਦੇ ਹਾਂ, ਤੇ ਕਈ ਵਾਰ ਲੋਕਾਂ ਨੂੰ ਜਾਂ ਸੰਗਤ ਨੂੰ ਜਿਹਨਾਂ ਨੂੰ ਨਹੀਂ, ਚਲੋ جیہڑے سਹਿਜ ਪਾਠ کردے ਜਾਂ ਬਾਣੀ ਨਾਲ ਜੁੜੇ ਆ, ہاں۔ اوہ نہیں تاں ਕਈ ਵਾਰ ਆਮ ਪ੍ਰਚਾਰਕ ਮੇਰੇ ਵਰਗਾ ਵੀ ਕਈ ਵਾਰੀ ਜਦੋਂ ਨਹੀਂ ਸੀ ਬਾਣੀ ਨੂੰ ਸਮਝ ਹੈਗੀ, ਟਪਲਾ ਖਾ ਜਾਂਦਾ ਸੀ ਵੀ ਇਹ ਬਚਨ ਸ਼ਾਇਦ ਗੁਰੂ ਅਰਜਨ ਦੇਵ ਦੇ ਹੋ ਸਕਦੇ ਆ, ہاں। ਜਾਂ ਗੁਰੂ ਤੇਗ ਬਹਾਦਰ ਦੇ ਹੋ ਸਕਦੇ ਆ। ہاں। ਪਰ ਇਹ ਗੁਰੂ ਨਾਨਕ ਦਾ ਬਚਨ ਹੈ, ਪਹਿਲਾਂ ਮਰਨ ਕਬੂਲ, ਹਾਂ। ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ, ਬਿਲਕੁਲ।
ਹੁਣ ਥੋੜ੍ਹਾ ਜਿਹਾ ਹੋਰ ਚਲੇ ਜਾਓ ਪਿੱਛੇ। ਹਾਂ। ਭਗਤ ਸਾਹਿਬਾਨ, ਹਾਂ। ਭਗਤ ਕਬੀਰ ਜੀ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਦੀਨ ਦਾ ਅਰਥ ਦਾ ਧਰਮ। ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨ ਛਾਡੈ ਖੇਤ। ਗਗਨ ਦਮਾਮਾ ਬਾਜਿਓ। ਕਹਿਣ ਦਾ ਭਾਵ ਜਿਹੜੀ ਸੂਰਮਗਤੀ ਆਉਣੀ ਹੈ ਨਾ, ਜਿਹੜਾ ਆਪਾ ਭਾਵ ਖਤਮ ਕਰਨ ਦੀ ਤਾਕਤ ਮਿਲਣੀ ਹੈ, ਉਹ ਗੁਰਬਾਣੀ ਤੋਂ ਮਿਲਣੀ ਹੈ।
اکثر ایہہ دوویں جیہڑے آ ہیگے تاں گرو نانک صاحب توں پہلاں دے آ، پر پڑھدے اسیں شہادتاں دے سمیں۔
ਗੁਰੂ ਨਾਨਕ ਸਾਹਿਬ ਤੋਂ ਸ਼ਹਾਦਤਾਂ، ਜਦੋਂ ਵੀ ਕੋਈ ਕਿਸੇ ਦਾ ਸੂਰਮੇ ਦਾ ਸ਼ਹੀਦੀ ਦਿਹਾੜਾ ਆਊਗਾ, ਸ਼ਹਾਦਤ ਦਿਹਾੜਾ ਆਊਗਾ, ਤੇ ਉਦੋਂ ਇਹ ਪੰਕਤੀਆਂ ਆਮ ਹੀ ਪ੍ਰਚਾਰਕ ਪੜ੍ਹਨਗੇ, ਗ੍ਰੰਥੀ ਸਿੰਘ ਵੀ ਪੜ੍ਹਨਗੇ। ਬਿਲਕੁਲ। ਤੇ ਇਸ ਕਰਕੇ ਇਹ ਜਿਹੜਾ ਸਵਾਲ ਹੈ ਨਾ ਵੀ ਦਸਾਂ ਪੰਜ ਜੋਤ ਵਿੱਚ ਫਰਕ ਨਹੀਂ ਕੋਈ ਵੀ ਹੈਗਾ। ਹਾਂ। ਪਰ ਇਹ اک ਬੜਾ ਲੰਮਾ ਇੱਕ ਵੱਖਰਾ ਚੈਪਟਰ ਆ ਵੀ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਦਸਾਂ ਜਾਮਿਆਂ ਦੇ ਵੱਖ-ਵੱਖ ਕਿਰਦਾਰ ਕਿਉਂ ਇਸ ਤਰ੍ਹਾਂ ਦੇ ਕੀਤੇ ਉਹਨਾਂ ਨੇ। ਹਾਂ। ਉਹਨਾਂ ਨੇ ਇੱਕ ਸਮਾਜ ਲਈ ਚਾਨਣ ਮੁਨਾਰਾ ਬਣਾਉਣਾ ਸੀ। ਬਿਲਕੁਲ। ਇਸ ਕਰਕੇ ਗੁਰੂ ਨਾਨਕ ਸਾਹਿਬ ਠੰਡੇ ਨਹੀਂ ਹੈ, ਗੁਰੂ ਨਾਨਕ ਸਾਹਿਬ ਵੀ ਗਰਮ ਹੈ। ਗਰਮ ਤੋਂ ਭਾਵ ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਬਾਬਰ ਨੂੰ ਕਹਿਣਾ, "ਓ ਜਾਬਰਾ।" ਕੀ ਇਹ ਸ਼ੁਰੂਆਤ ਨਹੀਂ ਇੱਥੋਂ?
ਬਿਲਕੁਲ।
ਔਰੰਗਜ਼ੇਬ ਦੀ ਅੱਖ 'ਚ ਅੱਖ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਪਾ ਰਹੇ ਨੇ। ਤੇ ਸਿਖਾ ਕੌਣ ਰਿਹਾ? ਗੁਰੂ ਨਾਨਕ।
ਗੁਰੂ ਨਾਨਕ ਸਿਖਾ।
ਗੁਰੂ ਨਾਨਕ ਨੇ ਕਹਿਣਾ, "ਬਾਬਰ ਤੂੰ ਜਾਬਰ ਹੈ।" ਉਸ ਸਮੇਂ ਦਾ ਤੇ ਬਾਬਰ ਵੀ ਆਪਣੇ ਆਪ 'ਚ ਰਾਜਾ ਨਾ, ਬਿਲਕੁਲ। ਤਾਕਤਵਰ ਹੈ। ਤੇ ਇਸੇ ਤਰ੍ਹਾਂ ਹੀ ਔਰੰਗਜ਼ੇਬ ਹੈ, ਵਜ਼ੀਰ ਸੂਬਾ, ਸੂਬਾ ਵਜ਼ੀਰ ਸਰਹੰਦ ਦਾ। ਸੋ ਇਸ ਕਰਕੇ ਸੰਗਤ ਜੀ, ਇਹ ਸਾਨੂੰ ਜਦੋਂ ਅਸੀਂ ਆਪਣੇ ਇਤਿਹਾਸ ਨੂੰ, ਮਾਣ ਮੱਤੇ ਇਤਿਹਾਸ ਨੂੰ ਖੁਦ ਪੜ੍ਹ ਕੇ ਅਹਿਸਾਸ ਕਰਾਂਗੇ ਨਾ, ਫਿਰ ਇਹਦਾ ਪਤਾ ਲੱਗੂ ਵੀ ਦਸਾਂ ਜਾਮਿਆਂ ਦੀ ਜੋਤ ਦੇ ਵਿੱਚ ਇਸ ਤਰ੍ਹਾਂ ਵਰਤਾਰੇ ਜਿਹੜੇ ਵਰਤਾਏ, ਉਹਨਾਂ ਦਾ ਕੌਤਕ ਕੀ ਸੀ, ਉਹਨਾਂ ਦਾ ਮਗਰਲਾ ਭਾਵ ਕੀ ਸੀ। ਜੀ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੋਈ ਵਿਲੱਖਣ ਉਹਨਾਂ ਦਸਾਂ ਪਾਤਸ਼ਾਹ ਦੇ ਵਿੱਚੋਂ ਉਹੀ ਜੋਤ ਹੈ। ਬਿਲਕੁਲ। ਪਰ ਉਹ 10 ਜਾਮਿਆਂ ਤੱਕ ਪਹੁੰਚਦੇ ਪਹੁੰਚਦੇ ਇੱਕ ਮਹਿਲ, ਇੱਕ ਕਿਰਦਾਰ ਖੜ੍ਹਾ ਕਰਨਾ ਸੀ, ਉਹ ਉਹਦੀ ਸ਼ੁਰੂਆਤ ਹੋ ਰਹੀ ਸੀ।
اکثر نا کئی واری آپاں سوشل میڈیا تے وی کجھ پوسٹاں وغیرہ دیکھدے آں، یا کئی واری سنن والیاں توں گلاں آؤندیاں وی یار، جدوں چمکور دی گڑھی دی گل بات آؤندی اے، اک بنے 40 تے اک بنے 10 لکھ، ਉਹ ਕਿਹੜੀ ਸੋਚ ਲੈ ਕੇ ਗੁਰੂ ਸਾਹਿਬ ਚੱਲੇ ਹੋਣਗੇ ਵੀ 40 ਸਿੰਘ 10 ਲੱਖ ਨਾਲ ਭਿੜ ਗਏ, ਹੈ ਨਾ? ਇਹ ਥੋੜ੍ਹਾ ਜਿਹਾ ਸਿੱਖਣ ਦੀ ਲੋੜ ਹੈ ਤੇ ਸਮਝਣ ਦੀ ਲੋੜ ਹੈ। ਇਸ ਮਕਸਦ ਨੂੰ ਕਿਵੇਂ ਸਮਝਾਂਗੇ, ਗੁਰੂ ਦੀ ਦੂਰ ਅੰਦੇਸ਼ੀ ਨੂੰ ਕਿਵੇਂ ਸਮਝਾਂਗੇ?
ਹਾਂ, ਮੈਂ ਇੱਕ ਪਾਸੇ 10 ਲੱਖ, ਹਾਂ, ਕਿਉਂਕਿ ਗੁਰੂ ਪਾਤਸ਼ਾਹ ਨੇ ਆਪ ਵੀ ਮੋਹਰ ਲਾਈ ਹੈ, ਜੋ ਜ਼ਫਰਨਾਮਾ ਸਾਰੇ ਵਿਦਵਾਨ ਪੜ੍ਹਦੇ ਨੇ। ਹਾਂ। ਵੀ 10 ਲੱਖ ਦੇ ਕਰੀਬ। ਬਿਲਕੁਲ। ਹੁਣ 10 ਲੱਖ ਸੁਣ ਕੇ ਤੇ 40 ਸੁਣ ਕੇ ਇੱਕ ਵਾਰੀ ਤੇ ਹੈਰਾਨਗੀ ਹੁੰਦੀ ਹੈ ਨਾ।
ਹੈਰਾਨਗੀ ਹੁੰਦੀ, ਬਿਲਕੁਲ ਹੁੰਦੀ।
ਪਰ ਮਕਸਦ ਫਿਰ ਮੈਂ ਉਹ ਗੱਲ ਨੂੰ ਨਾਲ ਜ਼ਰੂਰ ਸਾਂਝਾ ਕਰਦਾ ਜਾਊਂਗਾ ਵੀ ਮਕਸਦ ਕੀ ਹੈ ਵੀ ਉਹ 40 10 ਲੱਖ ਦੇ ਭਾਰੂ ਪੈ ਜਾਣੇ। ਇਹਦੇ ਪਿੱਛੇ ਇੱਕ ਵੱਡੀ ਤਾਕਤ ਗੁਰੂ ਗੋਬਿੰਦ ਸਿੰਘ ਜੀ ਦੀ ਤੇ ਬਾਣੀ ਦੀ। ਕਿਉਂਕਿ ਰੂਪ ਦਿੱਤੀ ਤੇ ਬਾਣੀ ਹੈ ਨਾ।
ਬਾਣੀ ਚ।
ਕਿਉਂ ਬਾਣੀ ਮਿਲੀ? ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਸਜਾਇਆ, ਤੇ ਆਪਾਂ ਕਹਿੰਦੇ ਉਹਨਾਂ ਬਾਣੀ ਪੜ੍ਹ ਕੇ ਅੰਮ੍ਰਿਤ ਸੰਚਾਰ ਕੀਤਾ, ਤਿਆਰ ਕੀਤਾ ਅੰਮ੍ਰਿਤ ਬਾਣੀ ਪੜ੍ਹ ਕੇ। ਸ਼ਕਤੀ ਖੰਡੇ ਦੀ ਬਾਣੀ ਦੇ ਨਾਲ ਦਿੱਤੀ ਹੈ, ਕੱਲੀ ਨਹੀਂ ਮਿਲੀ। ਸ਼ਕਤੀ ਭਗਤੀ ਦਾ ਪ੍ਰਤੀਕ ਹੈ। ਜੇ ਕੱਲੀ ਬਾਣੀ, ਜੇ ਬੰਦਾ ਕੱਲਾ ਕੱਲਾ ਸ਼ਕਤੀ ਲੈ ਲਾਂ ਤੇ ਸ਼ਕਤੀ ਦੀ ਦੁਰਵਰਤੋਂ ਕਰੇਗਾ, ਪਰ ਜੇ ਬਾਣੀ ਹੋਊਗੀ ਨਾ, ਫਿਰ ਸ਼ਕਤੀ ਦੁਰਵਰਤੋਂ ਨਹੀਂ ਕਰੂਗਾ। ਹਾਂ। ਸੋ ਮਕਸਦ ਆਪਾਂ ਨੇ ਕਹਿ ਰਹੇ ਸੀ ਵੀ 40 ਤੇ 10 ਦਾ ਫਰਕ ਆ। ਬਿਲਕੁਲ। ਜਿਹੜੇ 40 ਹੈ ਨਾ, ਉਹਨਾਂ 40 ਦੇ ਵਿੱਚ ਕਿਸੇ ਦੇ ਵੀ ਮਰਨ ਦੀ ਭਾਵਨਾ ਨਹੀਂ ਹੈਗੀ, ਬਚਾਅ ਦੀ ਭਾਵਨਾ ਵਾ, ਵੀ ਬਚੀਏ ਕਿਸੇ ਤਰੀਕੇ ਨਾਲ, ਕੋਈ ਸਮਾਂ ਟਲ ਜੇ ਕਿਸੇ ਤਰੀਕੇ ਨਾਲ, ਗੁਰੂ ਗੋਬਿੰਦ ਸਿੰਘ ਹੱਥ 'ਚ ਆ ਜਾਣ ਜਾਂ ਸਾਨੂੰ ਸੂਬਾ ਬਚਾ ਪਿੱਛੇ ਬੁਲਾ ਲਿਆ, ਪਿੱਛੇ ਬਚਾ ਲਏ। ਉਹਨਾਂ ਦੇ ਅੰਦਰ ਮਰਨ ਦਾ ਚਾਅ ਹੀ ਨਹੀਂ ਹੈਗਾ।
10 ਲੱਖ ਵਾਲਿਆਂ 'ਚ ਮਰਨ ਦਾ ਚਾਅ ਨਹੀਂ ਹੈਗਾ।
ਕਿਸੇ ਦੇ ਨਹੀਂ ਹੈਗਾ।
ਤੇ 40 'ਚ ਮਰਨ ਦਾ ਚਾਅ ਹੈ।
ਉਹ ਤਨਖਾਹੀਏ ਨੇ, ਉਹ ਨੌਕਰ ਨੇ। ਹਾਂ। ਉਹ ਸਿਰਫ ਤੇ ਸਿਰਫ ਹੁਕਮ ਦੇ ਬੱਧੇ ਨੇ। ਉਹਨਾਂ ਦੇ ਅੰਦਰ ਮਰਨ ਦਾ ਚਾਅ ਨਹੀਂ। ਦੂਜੇ ਪੱਖ ਤੋਂ ਜਿਹੜੇ 40 ਨੇ, ਉਹਨਾਂ ਨੇ ਤੇ ਪੜ੍ਹਿਆ ਵਾ, "ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ, ਬਿਲਕੁਲ। ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ।" ਉਹ ਕਹਿੰਦੇ ਮੈਨੂੰ ਤਾਂ ਚਾਅ ਚੜ੍ਹ ਜਾਂਦਾ ਮਰਨ ਦਾ। ਉਹਨਾਂ ਨੇ ਪੜ੍ਹਿਆ ਹੋਇਆ ਵਾ ਕਿ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਉਹ ਤੇ ਗੁਰੂ ਗੋਬਿੰਦ ਸਿੰਘ ਅੰਦਰ ਕਹਿ ਰਹੇ ਨੇ, ਪਾਤਸ਼ਾਹ ਹੁਕਮ ਦੇ ਕਾਰੇ ਕਰੀਂ, ਆਪਣੀਆਂ ਜਾਨਾਂ ਵਾਰ ਦਾਂਗੇ। ਉਹਨਾਂ ਦੇ ਕੋਲ ਕੀ ਹੈ ਗੁਰੂ ਗੋਬਿੰਦ ਸਿੰਘ ਦੇ? ਉਹਨਾਂ ਦੇ ਕੋਲ ਹੈ ਝੂਠਾ ਔਰੰਗਜ਼ੇਬ। ਉਹ ਔਰੰਗਜ਼ੇਬ ਵੀ ਚਾਹੁੰਦਾ ਵਾ ਵੀ ਇਹ ਮਰਨ ਨਾ ਮੇਰੇ ਬੰਦੇ, ਇਹ ਉਹਨਾਂ ਨੂੰ ਫੜ ਕੇ ਲੈ ਆਉਣ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਸਿੰਘ ਨੇ ਨਾ, ਉਹਨਾਂ ਦੇ ਅੰਦਰ ਮਰਨ ਦਾ ਚਾਅ ਹੈ। ਉਹ ਮਰਨ ਦਾ ਚਾਅ 10 ਲੱਖਾਂ ਉੱਤੇ ਭਾਰੀ ਪੈ ਜਾਂਦਾ ਹੈ। ਤੇ ਫਿਰ ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਨਾ, "1.25 ਲੱਖ ਸੇ ਏਕ ਲੜਾਊਂ, ਤਬ ਇਹ ਗੋਬਿੰਦ ਸਿੰਘ ਨਾਮ ਕਹਾਊਂ।" ਵੀ ਮੈਂ ਗੋਬਿੰਦ ਸਿੰਘ ਤਾਂ ਹੀ ਕਹਾਊਂਗਾ ਜੇ ਇੱਕ ਨੂੰ 1.25 ਲੱਖ ਨਾਲ ਲੜਾ ਦਊਂ।
ਲੜਾ ਕੇ ਵਿਖਾਊਂਗਾ।
ਤੇ ਉਹ ਲੜਾਏ। ਬਿਲਕੁਲ। ਇਤਿਹਾਸ ਹੈ ਸਾਡਾ। ਹਾਂ, ਇਸ ਜਨਰੇਸ਼ਨ ਨੂੰ ਸਮਝਾਉਣਾ ਅੱਜ ਦੀ ਨੂੰ ਜਾਂ ਆਪਾਂ ਨੂੰ ਸਮਝਣਾ, ਇਹ ਫੀਲ ਤਾਂ ਆਊਗਾ ਜੇ ਖੁਦ ਅਸੀਂ ਬਾਣੀ ਦੇ ਨਾਲ ਪਹਿਲਾਂ ਜੁੜਾਂਗੇ, ਬਾਣੀ ਨੂੰ ਸਮਝਾਂਗੇ। ਫਿਰ ਸਾਡੇ ਅੰਦਰੋਂ ਜਜ਼ਬਾ ਪੈਦਾ ਹੋਊ ਵੀ ਇੱਕ 1.25 ਲੱਖ ਨਾਲ ਕਿਵੇਂ ਭਾਰੀ ਪੈ ਗਿਆ। ਕਿਉਂਕਿ ਉਹਦੇ ਮਰਨ ਦਾ ਚਾਅ ਹੈ, ਉਹਨੇ ਸਰੀਰ ਨੂੰ ਆਪਣੇ ਨੂੰ ਨਾਸ਼ ਪਹਿਲਾਂ ਕੀਤਾ ਹੋਇਆ ਹੈ। ਐਸਾ ਸਤਿਗੁਰ ਜੇ ਮਿਲੈ, ਤਿਸ ਨੂੰ ਸਿਰ ਸੌਂਪੀਏ, ਵਿੱਚੋਂ ਆਪ ਜਾਏ। ਉਹ ਸਿਰ ਤਾਂ ਪਹਿਲਾਂ ਸੌਂਪ ਚੁੱਕੇ। ਧੰਨ ਗੁਰੂ ਅਮਰਦਾਸ ਜੀ ਦਾ ਬਚਨ ਹੈ। ਬਿਲਕੁਲ। ਕਿ ਇਹ ਸਿਰ ਦੇਣ ਦੀ ਗੱਲ ਨਹੀਂ, ਐਸਾ ਸਤਿਗੁਰ ਜੇ ਮਿਲੇ, ਇਹਨੂੰ ਪੂਰਾ ਗੁਰੂ ਮਿਲ ਜਾਏ, ਤੇ ਆਪਾਂ ਸਿਰ ਵੀ ਵਾਰ ਦੇਵਾਂ। ਸਿਰ ਤੋਂ ਭਾਵ ਆਪਣੀ ਮੱਤ ਦੇ ਚਰਨਾਂ 'ਚ ਰੱਖ ਦੇਵਾਂ। ਸੋ ਆਪਣੀ ਮੱਤ ਉਹ ਰੱਖ ਚੁੱਕੇ ਨੇ। ਉਹ ਤਾਂ ਪਹਿਲਾਂ ਆਪਣਾ ਆਪ ਕਟਾ ਚੁੱਕੇ ਨੇ। ਕਿਵੇਂ? ਸਰੀਰ ਦਾ ਝੂਠਾ ਜਿਉਣਾ, ਇਹਨੇ ਤਾਂ ਨਾਸ਼ ਹੋ ਜਾਣਾ ਨਾ। ਸੋ ਉਹਨਾਂ ਨੇ ਇਹ ਚੀਜ਼ ਪਹਿਲਾਂ ਹੀ ਪ੍ਰਵਾਨ ਕਰ ਲਈ ਵੀ ਸਰੀਰ ਦੀ ਤਾਂ ਕੋਈ ਅਹਿਮੀਅਤ ਹੀ ਨਹੀਂ, ਵੀ ਇਹਨੇ ਕਦੋਂ ਢਹਿ ਜਾਣਾ। ਇਹਦੇ ਵਿੱਚ ਜਿਹੜੀ ਜੋਤ ਹੈ, ਜਿਹੜੀ ਇਹਦੇ ਅੰਦਰ ਸ਼ਕਤੀ ਹੈ, ਉਹਨੂੰ ਅਮਰ ਕਰਨਾ। ਉਹ ਆਪਣੀ ਸ਼ਕਤੀ ਜੋਤ ਨੂੰ ਅਮਰ ਕਰਕੇ ਗਏ। ਅੱਜ ਵੀ ਸ਼ਹੀਦ ਉਹਨਾਂ ਦੀਆਂ ਸਰੀਰ ਨਹੀਂ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਕੁਰਬਾਨੀਆਂ ਸਦਾ ਚਾਨਣ ਵਾਲਾ ਬਣੀਆਂ ਰਹਿਣਗੀਆਂ। ਸੋ 10 ਲੱਖ ਤੇ 40 ਦਾ ਫਰਕ ਕੀ? ਉਹਨਾਂ 'ਚ ਕਿਸੇ ਦੇ ਮਰਨ ਦਾ ਚਾਅ ਨਹੀਂ ਹੈਗਾ। ਉਹ ਡਰੇ ਪਏ ਨੇ, ਸਹਿਮੇ ਪਏ ਨੇ। ਬਿਲਕੁਲ। ਉਹ ਇੱਕ ਬਿਲਕੁਲ ਰੋਜ਼ ਹੀ ਅਰਦਾਸ ਆਪਣੇ ਅੱਲਾ ਅੱਗੇ ਕਰਦੇ ਨੇ ਕਦੋਂ ਖਹਿੜਾ ਛੁੱਟੇ। ਉਹ ਕਹਿੰਦੇ ਨੇ ਕਦੋਂ ਸਾਨੂੰ ਗੁਰੂ ਆਗਿਆ ਦੇਵੇ, ਅਸੀਂ ਇਹਨਾਂ ਦੀ ਧੌਣ ਲਾਹ ਕੇ ਰੱਖ ਦਈਏ। ਇਹਨਾਂ ਨੂੰ ਦੱਸੀਏ ਪਤਾ ਵੀ ਹੁੰਦੇ ਕੌਣ ਆ, ਸਾਨੂੰ ਗੁਰੂ ਹੁਕਮ ਤੇ ਕਰੇ, ਉਹ ਤੇ ਗੁਰੂ ਦੇ ਹੁਕਮ ਦੀ ਪਾਲਣਾ ਕਰ ਰਹੇ ਨੇ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਸਾਰਾ ਕੁਝ ਬਾਣੀ ਚੋਂ ਮਿਲਿਆ।
ਬਾਣੀ, ਸ਼ਕਤੀ ਬਾਣੀ ਚੋਂ।
ਤੇ ਤਾਂ ਹੀ ਫਿਰ ਉਹ ਸਰਸਾ ਦੇ ਕਿਨਾਰੇ ਇੱਕ ਪਾਸੇ ਮਗਰ ਫੌਜ ਲੱਗੀ ਹੈ। ਬਿਲਕੁਲ। ਤੇ ਆਸਾ ਦੀ ਵਾਰ ਨੂੰ ਪਹਿਲ ਦਿੱਤੀ ਗਈ। ਬਿਲਕੁਲ। ਇੱਥੇ ਵੀ ਕਹਿੰਦੇ ਵੀ ਰਾਤ ਜਦੋਂ ਚਮਕੌਰ ਦੀ ਗੜ੍ਹੀ ਚ ਮਹਾਰਾਜ ਠਹਿਰੇ ਆ ਤੇ ਰਾਤ ਵੀ ਜੋਗੀ ਅੱਲਾ ਯਾਰ ਖਾਨ ਦਾ ਇੱਕ ਸ਼ੇਰ ਸੀ, ਮੈਨੂੰ ਹੁਣ ਯਾਦ ਤਾਂ ਨਹੀਂ ਗਾ, ਉਹ ਚ ਮੈਂ ਸੁਣਿਆ ਸੀਗਾ ਵੀ ਉਹ ਰਾਤ ਗੁਰੂ ਸਾਹਿਬ ਗ੍ਰੰਥ ਖੋਲ੍ਹ ਕੇ ਬਹਿ ਗਏ।
ਗੁਰੂ, ਵੇਖੋ ਨਾ, ਗੱਲ ਸ਼ੁਰੂ ਇਤਿਹਾਸ, ਮੈਂ ਇੱਕ ਦਿਨ ਕਥਾ ਸੰਗਤ ਜੀ ਨਾਲ ਵੀ ਗੱਲ ਕਰ ਰਿਹਾ ਸੀ ਵੀ ਕਬੀਰ ਮੋਹਿ ਮਰਨੇ ਕਾ ਚਾਉ ਹੈ। ਵੀ ਕਬੀਰ ਜੀ ਕਹਿੰਦੇ ਮੈਨੂੰ ਮਰਨ ਦਾ ਚਾਅ ਚੜ੍ਹ ਗਿਆ। ਬਿਲਕੁਲ। ਕਿਹੜਾ ਬੰਦਾ ਕਹਿੰਦਾ ਮੈਨੂੰ ਮਰਨ ਦਾ ਚਾਅ ਹੈ? 80 ਸਾਲ ਦਾ ਬਜ਼ੁਰਗ ਬੈੱਡ ਤੇ ਪਿਆ ਹੋਣਾ, ਉਹਦੇ ਲਾਗੇ ਮੌਤ ਦੀ ਗੱਲ ਕਰੋ, ਡਰਦਾ ਨਾ, ਨਾ। ਮੌਤ, ਮਰਨ ਦਾ ਚਾਅ ਭਾਵ ਆਪਾ ਭਾਵ, ਆਪਣੀ ਸਿਆਣਪ, ਆਪਣੀਆਂ ਬੁਰਾਈਆਂ, ਆਪਣੀਆਂ ਚਲਾਕੀਆਂ ਸਭ ਛੱਡ ਦਿੱਤੀਆਂ ਉਹਨਾਂ ਨੇ। ਉਹਨੇ ਕਿਹਾ ਨਾ, ਜੋ ਪਰਮਾਤਮਾ ਕਹਿੰਦਾ ਉਹਦੇ ਹੁਕਮ ਚੱਲਣਾ। ਜਦੋਂ ਤੁਸੀਂ ਸਰੀਰ ਦੀ ਅਹਿਮੀਅਤ ਤੋਂ ਉੱਪਰ ਉੱਠ ਕੇ ਆਪਣੀ ਸੋਚ ਨੂੰ ਨਿਰੰਕਾਰ ਨਾਲ ਜੋੜ ਲਓਗੇ ਨਾ, ਉਦੋਂ ਸਰੀਰ ਤੁਹਾਨੂੰ ਨਾਸ਼ਵੰਤ ਲੱਗੇਗਾ ਵੀ ਨਾਸ਼ ਹੋ ਗਿਆ, ਇਹਦੀ ਖੇਡ ਖੇਡਣੀ, ਫਿਰ ਉਹ ਖੇਡ ਖੇਡਣਗੇ। ਖੇਡ ਕੌਣ ਖੇਡੂਗਾ? ਜਿਹਨੂੰ ਪਹਿਲਾਂ ਖੇਡ ਦਾ ਬਾਰੇ ਪਤਾ ਹੋਊ। ਉਹਨੂੰ ਖੇਡ ਦਾ ਪਤਾ ਲੱਗ ਗਿਆ ਵੀ ਇਹ ਤਾਂ ਨਾਸ਼ਵੰਤ ਹੈ, ਇਹਨੂੰ ਸਾਂਭਣ ਦੀ ਲੋੜ ਨਹੀਂ। ਸੋ ਉਹਨਾਂ ਨੇ ਆਪਣੇ ਆਪ ਨੂੰ ਪਹਿਲਾਂ ਤਰਾਸ਼ਿਆ, ਆਪਣੇ ਆਪ ਨੂੰ ਬਲਵਾਨ ਕੀਤਾ, ਸ਼ਕਤੀ ਬਾਣੀ ਦੀ। ਇੱਕ ਪਾਸੇ ਢਾਲਾਂ ਤੇ ਤਲਵਾਰਾਂ ਤੇ ਨੇਜੇ ਖੜਕ ਰਹੇ ਨੇ ਸਰਸਾ ਨਦੀ ਦੇ ਕੰਢੇ ਤੇ, ਆਪਾਂ ਸਾਰੇ ਪੜ੍ਹਦੇ ਹਾਂ। ਇੱਕ ਪਾਸੇ ਗੁਰੂ ਪਾਤਸ਼ਾਹ ਕਹਿੰਦੇ, ਸਿੰਘੋ ਸਾਜ਼ ਖੋਲ੍ਹੋ, ਆਸਾ ਕੀ ਵਾਰ ਪੜ੍ਹੀਏ, ਬਾਣੀ ਪੜ੍ਹੀਏ। ਕਿਉਂ? ਕਿਉਂਕਿ ਬਾਣੀ ਤੋਂ ਬਿਨਾਂ ਸਿੱਖ ਅਧੂਰਾ ਹੈ।
ਅਧੂਰਾ ਹੈ।
ਬਾਣੀ ਤੋਂ ਬਿਨਾਂ ਸਿੱਖ ਮਰ ਜਾਂਦਾ ਹੈ। ਜੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਧੰਨ ਗੁਰੂ ਤੇਗ ਬਹਾਦਰ ਜੀ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਨਾ, ਪਾਣੀ ਮੱਛੀ ਨਾਲ ਪਿਆਰ ਨਹੀਂ ਕਰਦਾ, ਮੱਛੀ ਕਰਦੀ ਪਾਣੀ ਨਾਲ। ਬਿਲਕੁਲ। ਉਹ ਬਾਹਰ ਕੱਢ ਕੇ ਰੱਖ ਦੋ ਤੇ ਪਾਣੀ ਨੂੰ ਕੋਈ ਤਰਸ ਨਹੀਂ ਆਉਂਦਾ, ਤੜਫ ਤੜਫ ਕੇ ਮਰ ਜਾਂਦੀ। ਸਿੱਖਾ, ਤੈਨੂੰ ਗੁਰੂ ਪਿਆਰ ਕਰਦਾ, ਤੂੰ ਗੁਰੂ ਨੂੰ ਪਿਆਰ ਕਰ। ਇੱਧਰ ਪਾਣੀ ਦਾ ਮੱਛੀ ਵਾਲਾ ਸਿਧਾਂਤ ਨਹੀਂ ਵੀ ਜਿਵੇਂ ਗੁਰੂ ਨਹੀਂ, ਇਹ ਨਹੀਂ, ਗੁਰੂ ਪਿਆਰ ਕਰਦਾ ਪੂਰਾ। ਗੁਰੂ ਨੇ ਪਹਿਲਾਂ ਆਪਣੇ ਚਾਰ ਲਾਲ ਵਾਰੇ ਤੇ ਤਾਂ ਹੀ ਆਪਣੇ ਆਪਣੇ ਬਣਾਇਆ ਨਾ। ਇਸ ਕਰਕੇ ਪ੍ਰੀਤ ਕਰਨੀ ਮੱਛੀ ਵਰਗੀ। ਪਰ ਮਾਫ਼ ਕਰਨਾ, ਚੇਤਾ ਆ ਗਿਆ, ਸਾਡੀ ਪ੍ਰੀਤ ਡੱਡੂ ਵਰਗੀ। ਡੱਡੂ ਪਾਣੀ ਦੇ ਵਿੱਚ ਰਹਿ ਲੈਂਦਾ, ਬਾਹਰ ਵੀ ਰਹਿ ਲੈਂਦਾ। ਅਸੀਂ ਭੀੜ ਪੈ ਗਈ, ਬਿਪਤਾ ਪੈ ਗਈ, ਕੋਈ ਦੁੱਖ ਤਕਲੀਫ ਪੈ ਗਿਆ, ਭੱਜੋ ਗੁਰਦੁਆਰੇ, ਭੱਜੋ ਗੁਰੂ ਕੋਲ, ਕਰਾ ਲਓ ਅਰਦਾਸ। ਜਦੋਂ ਪੂਰੀ ਹੋ ਗਈ, ਚੰਗਾ ਜੀ ਬਾਬਾ ਜੀ, ਤੁਸੀਂ ਆਪਦੇ ਘਰੇ, ਅਸੀਂ ਆਪਦੇ ਘਰੇ। ਇਹ ਸਿੱਖ ਦਾ ਕਿਰਦਾਰ ਥੋੜ੍ਹਾ ਹੈ। ਸਿੱਖ ਤਾਂ ਮੱਛੀ ਵਾਂਗੂ ਬਾਣੀ ਤੋਂ ਬਿਨਾਂ ਅਧੂਰਾ। ਬਾਣੀ ਵਿੱਚ ਅਮਲ ਆਉਂਦਾ, ਬਚਨ ਆਉਂਦਾ ਵਾ ਵੀ ਅਮਲੀ ਤੋਂ ਬਿਨਾਂ, ਜਿਵੇਂ ਅਮਲੀ ਅਮਲ ਤੋਂ ਬਿਨਾਂ ਮਰ ਜਾਂਦਾ ਨਾ, ਸਿੱਖਾ ਤੇਰਾ ਅਮਲ ਬਾਣੀ ਨਾਲ ਹੋਣਾ ਚਾਹੀਦਾ, ਤੂੰ ਮਰ ਜਾਣਾ ਬਾਣੀ ਤੋਂ ਬਿਨਾਂ। ਬਿਲਕੁਲ। ਤੇ ਜਿਨ੍ਹਾਂ ਨੂੰ ਮਰਨ ਦਾ ਚਾਅ ਆ ਗਿਆ, ਉਹ ਮਰਦੇ ਰਹੇ ਸਰੀਰ ਕਰਕੇ, ਆਪਾ ਆਪ ਵਾਰਦੇ ਰਹੇ। ਇਹਦਾ ਮਕਸਦ ਸਾਨੂੰ ਬਾਣੀ ਤਾਕਤ ਦਿੰਦੀ ਹੈ ਤੇ ਇਤਿਹਾਸ ਤਾਂ ਸਿਰਜਿਆ ਜਾਂਦਾ ਹੈ।